ਫਰਕ ਹੁੰਦਾ ਘੜੀ ਘੜੀ ਵਿੱਚ ਤੇ ਘੜੀ ਘੜੀ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਦੋਸਤੋ, ਅੱਜ ਅਸੀਂ ਵਿਚਾਰ ਕਰਨ ਲੱਗੇ ਹਾਂ ਜਿਹੜਾ ਉਹ ਨਾ ਥੋੜ੍ਹਾ ਜਿਹਾ ਡੂੰਘਾ ਵਿਚਾਰ ਹੈ। ਹੋ ਸਕਦਾ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਇਹਨੂੰ ਥੋੜ੍ਹਾ ਜਿਹਾ ਪ੍ਰੋਬਲਮ ਆਵੇ ਸਮਝਣ ਦੇ ਵਿੱਚ, ਪਰ ਬੜਾ ਸੌਖਾ ਜਿਹਾ ਵਿਸ਼ਾ ਵੀ ਹੈ ਇੱਕ। ਇਹਦੇ ਵਿੱਚ ਨਾ ਮੈਂ ਪਹਿਲਾਂ ਨਾ ਇੱਕ ਉਦਾਹਰਨ ਦਿੰਦਾ। ਮੈਂ ਇੱਕ ਫਿਲਮ ਸੀ ਬੜੀ ਮਸ਼ਹੂਰ ਹੋਈ ਉਹ, ਉਹਦੇ ਵਿੱਚ ਨਾ ਜਿਹੜਾ ਫਿਲਮ ਦਾ ਹੀਰੋ ਹੁੰਦਾ ਉਹ ਕਿਸੇ ਹੋਰ ਬੰਦੇ ਨਾਲ ਗੱਲ ਕਰ ਰਿਹਾ ਹੁੰਦਾ। ਉਹ ਕਹਿੰਦਾ ਵੀ ਮੇਰੀ ਤੂੰ ਘੜੀ ਖਰਾਬ ਕਰਤੀ, ਤੈਨੂੰ ਪਤਾ ਕਿੰਨੇ ਲੱਖ ਦੀ ਹੈ ਇਹ? ਤੇ ਉਹ ਜੇਬ ਦੇ ਵਿੱਚੋਂ ਘੜੀ ਕੱਢ ਕੇ ਕਹਿੰਦਾ ਮੇਰੀ ਘੜੀ ਤਾਂ 250 ਦੀ ਹੈ, ਟਾਈਮ ਇਹ ਵੀ ਉਹੀ ਦੱਸਦੀ ਹੈ। ਚਲੋ ਉਹ ਉਹਦੇ ਨਾਲ ਬੜੇ ਬੰਦੇ ਪ੍ਰਭਾਵਿਤ ਹੋਏ, ਸਾਰੇ ਪ੍ਰਭਾਵਿਤ ਹੋਏ, ਕਿਉਂਕਿ ਫਿਲਮਾਂ ਜਿਹੜੀਆਂ ਹੁੰਦੀਆਂ ਉਹਦੇ ਵਿੱਚ ਨਾ ਅਸੀਂ ਹੀਰੋ ਨੂੰ ਬਹੁਤ ਵੱਡਾ ਰੂਪ ਦਿੱਤਾ ਹੁੰਦਾ, ਉਹਨੂੰ ਹੀਰੋ ਦਿਖਾਇਆ ਹੁੰਦਾ ਤੇ ਇੱਕ ਬਹੁਤ ਲੌਜੀਕਲੀ ਜਿਹੀਆਂ ਗੱਲਾਂ। ਹੋ ਸਕਦਾ ਉਹ ਗੱਲਾਂ ਕਈ ਵਾਰ ਕੀ ਹੁੰਦੀਆਂ, ਕਈ ਵਾਰ ਉਹ ਜਿਹੜਾ ਅਸਲ ਜ਼ਿੰਦਗੀ ਚੱਲ ਰਹੀ ਹੁੰਦੀ ਹੈ ਉਹ ਤੋਂ ਕਿਤੇ ਦੂਰ ਦੀਆਂ ਹੁੰਦੀਆਂ, ਉਹ ਸਿਰਫ ਉਹ ਸੋਚ ਹੁੰਦੀ ਹੈ ਇੱਕ ਵੀ ਕਿਵੇਂ ਹੈ। ਤੇ ਇਸੇ ਤਰ੍ਹਾਂ ਨਾ ਕੀ ਹੋਇਆ, ਮੈਂ ਕਿਤੇ ਬੈਠਾ ਸੀ, ਬਹੁਤ ਵਧੀਆ ਲੱਗੀ ਮੈਨੂੰ ਗੱਲ। ਮੈਂ ਕਿਤੇ ਬੈਠਾ ਸੀ, ਜਿਨ੍ਹਾਂ ਦੇ ਦਫ਼ਤਰ 'ਚ ਬੈਠੇ ਸੀ ਉਹਨਾਂ ਦਾ ਵਧੀਆ ਕੰਮ, ਤਕੜੇ ਲੈਵਲ ਦਾ ਕੰਮ ਚੱਲਦਾ, ਤੇ ਉਹਦਾ ਇੱਕ ਦੋਸਤ ਆ ਗਿਆ। ਦੋਸਤ ਆ ਗਿਆ ਤਾਂ ਬੈਠੇ ਸੀ ਗੱਲਾਂ ਬਾਤਾਂ ਕਰ ਰਹੇ। ਚਲੋ ਦੋਸਤ ਆਪਸ 'ਚ ਹੁੰਦੇ ਆ ਨਾ, ਬੜਾ ਖੁੱਲ੍ਹ ਕੇ ਗੱਲਾਂ ਕਰਦੇ ਆ ਉਹ। ਉਹ ਆਪਸ 'ਚ ਗੱਲਾਂ ਕਰਨ ਲੱਗ ਗਏ ਨੀ, ਤੇ ਉਹ ਕਹਿੰਦਾ ਵੀ ਘੜੀ ਨਵੀਂ ਲਈ ਹੈ? ਕਹਿੰਦਾ ਹਾਂਜੀ। ਕਹਿੰਦਾ ਕਿੰਨੇ ਦੀ? ਕਹਿੰਦਾ 5 ਲੱਖ ਦੀ। ਉਹ ਕਹਿੰਦਾ, ਉਹਨੇ ਨਾ ਉਹੀ ਫਿਲਮ ਵਾਲਾ ਡਾਇਲੋਗ ਮਾਰਿਆ। ਉਹ ਕਹਿੰਦਾ ਅੱਛਾ, ਮੇਰੀ ਤਾਂ ਕਹਿੰਦਾ 1500 ਦੀ ਹੈ, ਟਾਈਮ ਕਹਿੰਦਾ ਇਹ ਵੀ ਉਨਾ ਹੀ ਦੱਸਦੀ ਹੈ ਜਿੰਨਾ ਤੇਰੀ ਘੜੀ। ਉਹਨੇ ਬੜੀ ਵਧੀਆ ਗੱਲ ਕਹੀ, ਮੈਂ ਬੜਾ ਅਟਰੈਕਟ ਹੋਇਆ ਉਸ ਚੀਜ਼ ਨਾਲ। ਉਹ ਕਹਿੰਦਾ ਤੇਰੀ ਘੜੀ ਤੇਰਾ ਸਮਾਂ ਦੱਸਦੀ ਹੈ ਤੇ ਮੇਰੀ ਘੜੀ ਮੇਰਾ ਸਮਾਂ ਦੱਸਦੀ ਹੈ। ਓਹੋ ਹੋ, ਮੈਂ ਯਕੀਨ ਨਹੀਂ ਕਰ ਸਕਿਆ ਇਸ ਗੱਲ ਵੱਲ। ਬੜੀ ਗੱਲ ਬਹੁਤ ਛੋਟੀ ਹੈ, ਪਰ ਇਹਦੇ ਵਿੱਚ ਬਹੁਤ ਵੱਡੀ ਗੱਲ ਜਿਹੜੀ ਹੈ ਉਹ ਮਤਲਬ ਛੁਪੀ ਹੋਈ ਹੈ। ਦੇਖੋ, ਇਹਦੇ 'ਚ ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਮਹਿੰਗੀਆਂ ਚੀਜ਼ਾਂ ਖਰੀਦੋ, ਆਪਾਂ ਇਹ ਨਹੀਂ ਕਹਿੰਦੇ ਕਿ ਦੇਖੋ ਹਰ ਇੱਕ ਦੇ ਮਨ ਦੇ ਵਿੱਚ ਜਿਹੜਾ ਵੀ ਸਿਧਾਂਤਵਾਦੀ ਜਿਹੀਆਂ ਗੱਲਾਂ ਕਰਦਾ ਹੁੰਦਾ ਨਾ, ਉਹਦੇ ਵੀ ਮਨ 'ਚ ਕਿਤੇ ਨਾ ਕਿਤੇ ਸਾਰੀ ਜੋ ਇਸ ਸਮਾਜ 'ਚ ਚੱਲ ਰਿਹਾ ਸਭ ਦੇ ਮਨ 'ਚ ਹੁੰਦਾ ਵੀ ਮੈਂ ਵੀ ਇਸ ਤਰ੍ਹਾਂ ਕਰਾਂ, ਮੈਂ ਵੀ ਐਵੇਂ ਕਰਾਂ। ਜਿਹੜਾ ਨਹੀਂ ਕਰ ਪਾਉਂਦਾ, ਚਲੋ ਉਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ, ਉਹ ਅਲੱਗ ਗੱਲ ਹੈ, ਵਿਸ਼ਾ ਹੀ ਅਲੱਗ ਹੈ ਇੱਕ। ਫਿਰ ਉਹਨੇ ਨੂੰ ਗੱਲ ਸਮਝਾਈ। ਜਦੋਂ ਇਹ ਗੱਲ ਹੋਈ, ਚਲੋ ਉਹ ਤਾਂ ਆਪਸ 'ਚ ਦੋਸਤੀ ਹੱਸਣਾ ਸ਼ੁਰੂ ਕਰਤਾ ਉਹਨਾਂ ਨੇ। ਤੇ ਜਦੋਂ ਕਿ ਮੈਂ ਦੁਬਾਰਾ ਮਿਲਿਆ ਉਸ ਬੰਦੇ ਨੂੰ ਤੇ ਮੈਂ ਉਹਦੇ ਨਾਲ ਫਿਰ ਗੱਲ ਕੀਤੀ ਹੈ। ਉਹ ਕਹਿੰਦਾ ਵੀ ਗੱਲ ਇਹ ਹੈ ਵੀ ਜਿਹੜਾ ਬੰਦਾ ਅੱਜ 1500 ਦੀ ਘੜੀ ਬੰਨ੍ਹ ਰਿਹਾ, ਇਹਦਾ ਮਤਲਬ ਇਹ ਹੈ ਕਿ ਉਹਦਾ ਬਜਟ ਓਨਾ ਕੁ ਹੈ, ਉਹ 1500 ਦੀ ਘੜੀ ਬੰਨ੍ਹ ਰਿਹਾ, ਟਾਈਮ ਉਹੀ ਦੇਣਾ ਸਾਰੀਆਂ ਘੜੀਆਂ ਨੇ। ਪਰ ਕਹਿੰਦਾ ਜੇ ਕੋਈ ਬੰਦਾ 5 ਲੱਖ ਵਾਲੀ ਘੜੀ ਤੇ 5 ਲੱਖ ਰੁਪਇਆ ਲਾ ਰਿਹਾ, ਇਹਦਾ ਮਤਲਬ ਉਹਦਾ ਬਜਟ ਵੱਡਾ ਹੈ।
ਇਹਦਾ ਮਤਲਬ ਕਹਿੰਦਾ ਵੀ ਸਾਡੀ ਘੜੀ ਹੈ ਜਿਹੜੀ, ਉਹ ਜਿਵੇਂ ਮੈਂ ਦੱਸਿਆ ਕਿ ਫਰਕ ਹੁੰਦਾ ਘੜੀ ਘੜੀ 'ਚ। ਇਹ ਘੜੀ ਘੜੀ 'ਚ ਕਹਿੰਦਾ ਉਹਨੇ ਫਿਰ ਮੈਨੂੰ ਇਹ ਗੱਲ ਦੱਸੀ, ਕਹਿੰਦਾ ਘੜੀ ਘੜੀ 'ਚ ਫਰਕ ਹੁੰਦਾ। ਮੈਂ ਅਗਰ 5 ਲੱਖ ਵਾਲੀ ਘੜੀ ਲਾਉਣਾ ਤਾਂ ਇਹ ਘੜੀ ਮੇਰਾ ਸਮਾਂ ਦੱਸਦੀ ਹੈ ਕਿ ਮੇਰਾ ਸਮਾਂ ਵਧੀਆ ਚੱਲ ਰਿਹਾ, ਮੈਂ 5 ਲੱਖ ਤੱਕ ਦੀ ਘੜੀ ਅਫੋਰਡ ਕਰ ਸਕਦਾ। ਤੇ ਅਗਰ ਕਿਸੇ ਨੇ ਛੋਟੀ ਲਾਈ ਹੋਈ ਹੈ, ਮਾੜੀ ਉਹ ਵੀ ਗੱਲ ਨਹੀਂ ਹੈ, ਪਰ ਗੱਲ ਸਿਰਫ ਇਹ ਹੈ ਵੀ ਲੌਜੀਕਲੀ ਇਹਨੂੰ ਸਮਝਣ ਦੀ, ਮੇਰੇ ਮਤਲਬ ਮੈਂ ਨਹੀਂ ਸੀ ਇੰਨਾ ਸੋਚ ਸਕਦਾ ਵੀ ਇਹ ਵੀ ਗੱਲ ਹੋ ਸਕਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਈ ਵਾਰ ਬਹੁਤ ਸਿਧਾਂਤਵਾਦੀ ਗੱਲਾਂ ਵੀ ਕਿਤੇ ਨਾ ਕਿਤੇ ਜਾ ਕੇ ਫਰਕ ਹੋ ਜਾਂਦੀਆਂ। ਇਹਦੇ ਵਿੱਚ ਆਪਾਂ ਇਹ ਨਹੀਂ ਕਹਿੰਦੇ ਵੀ ਵਧੀਆ ਘੜੀਆਂ ਲਾਉਣ ਵਾਲੇ ਜਾਂ ਉਹ ਤਾਂ ਦੇਖੋ ਕੋਈ ਕੁਝ ਲੋਕ ਜਿਹੜੇ ਸ਼ੁਰੂ ਤੋਂ ਹੀ ਅਮੀਰ ਚੱਲ ਰਹੇ ਹੁੰਦੇ ਆ, ਉਹਨਾਂ ਨੇ ਉਸ ਤਰ੍ਹਾਂ ਨਾਲ ਆਪਣੇ ਨੂੰ ਕਰਨੇ ਹੁੰਦੇ ਆ। ਜਿਹੜੇ ਕਹਿਣ ਦਾ ਮਤਲਬ ਆਪਾਂ ਗੱਲ ਕਰ ਰਹੇ ਹਾਂ, ਇਹ ਤਾਂ ਹੋ ਗਿਆ ਜੀ ਘੜੀ ਘੜੀ ਵਿੱਚ ਕੀ ਫਰਕ ਹੁੰਦਾ। ਹੁਣ ਆਪਾਂ ਦੇਖਣਾ ਘੜੀ ਘੜੀ ਦਾ ਫਰਕ ਕੀ ਹੁੰਦਾ। ਦੇਖੋ, ਇੱਕ ਨਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਗੱਲ ਯਾਦ ਰੱਖਣੀ ਹੈ। ਇੱਕ ਵਾਰ ਕੀ ਹੋਇਆ ਕਿ ਅਕਬਰ ਤੇ ਬੀਰਬਲ ਦੀ ਗੱਲਬਾਤ ਚੱਲ ਰਹੀ ਸੀ। ਅਕਬਰ ਨਾ ਅਕਸਰ ਬੀਰਬਲ ਦੇ ਲਈ, ਦੇਖੋ ਮੈਨੂੰ ਨਹੀਂ ਪਤਾ, ਹੋ ਸਕਦਾ ਇਹ ਮਿਥਿਹਾਸ ਹੈ ਜਾਂ ਕੀ ਕਹਾਣੀ ਹੈ, ਕਿਵੇਂ ਹੈ, ਪਰ ਇਹਨਾਂ ਤੋਂ ਸਮਝਣ ਨੂੰ ਸਾਨੂੰ ਜਿੱਥੋਂ ਜਿੱਥੋਂ ਵੀ ਕੁਝ ਸਿੱਖਣ ਨੂੰ ਮਿਲ ਜੇ, ਉਹ ਸਿੱਖ ਲੈਣਾ ਚਾਹੀਦਾ। ਤਾਂ ਉਹ ਕਹਿੰਦੇ ਜੀ, ਅਕਬਰ ਤੇ ਬੀਰਬਲ ਬੈਠੇ ਸੀ। ਅਕਬਰ ਕਹਿੰਦਾ ਕੋਈ ਇੱਕ ਇੱਕ ਲਾਈਨ ਦੇ ਵਿੱਚ ਮੈਨੂੰ ਜਿਹੜੀ ਹੈ ਪੂਰੀ ਜ਼ਿੰਦਗੀ ਦਾ ਫਲਸਫਾ, ਸਿਸਟਮ ਦਾ ਫਲਸਫਾ ਸਮਝਾ ਦੇ ਇੱਕ ਲਾਈਨ ਦੇ ਵਿੱਚ। ਉਹਨੇ ਇੱਕ ਗੱਲ ਕਹੀ, ਕਹਿੰਦਾ ਇਹ ਵਕਤ ਵੀ ਗੁਜ਼ਰ ਜਾਏਗਾ। ਮਤਲਬ ਉਹਨੇ, ਸੌਰੀ, ਉਹਨੇ ਇਹ ਗੱਲ ਕਹੀ ਕਿ ਉਹ ਗੱਲ ਦੱਸ ਜਿਹਦੇ ਨਾਲ ਮੈਨੂੰ ਖੁਸ਼ੀ ਵੀ ਹੋਵੇ ਤੇ ਗਮੀ ਵੀ ਹੋਵੇ, ਵੀ ਦੋਹੇ ਚੀਜ਼ਾਂ ਮੈਨੂੰ ਇਕੱਠੀਆਂ ਹੋਣ। ਤਾਂ ਫਿਰ ਉਹਨੇ ਇਹ ਗੱਲ ਕਹੀ, ਕਹਿੰਦਾ ਇਹ ਵਕਤ ਵੀ ਗੁਜ਼ਰ ਜਾਏਗਾ। ਯਾਨੀ ਅਗਰ ਉਹਨੇ ਅਕਬਰ ਨੂੰ ਇੱਕ ਤਰ੍ਹਾਂ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀ ਵੀ ਜੇ ਤੇਰਾ ਬਹੁਤ ਵਧੀਆ ਸਮਾਂ ਚੱਲ ਰਿਹਾ ਤਾਂ ਇਹਦੇ ਨਾਲ ਇੰਨਾ ਵੀ ਖੁਸ਼ ਤੇ ਹੰਕਾਰੀ ਬਣਨ ਦੀ ਲੋੜ ਨਹੀਂ, ਇਹ ਵਕਤ ਵੀ ਲੰਘ ਹੀ ਜਾਣਾ। ਤੇ ਜੇ ਤੇਰਾ ਮਾੜਾ ਸਮਾਂ ਚੱਲ ਰਿਹਾ ਤਾਂ ਵੀ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹ ਸਮਾਂ ਵੀ ਗੁਜ਼ਰ ਜਾਣਾ। ਤਾਂ ਕਹਿਣ ਦਾ ਮਤਲਬ ਕੀ ਹੈ, ਘੜੀ ਘੜੀ ਦਾ ਫਰਕ ਦੇ ਵਿੱਚ ਕੀ ਹੁੰਦਾ ਹੈ? ਘੜੀ ਘੜੀ ਦੇ ਫਰਕ ਦੇ ਵਿੱਚ ਸਾਨੂੰ ਇਹ ਮੰਨਣਾ ਚਾਹੀਦਾ ਹੈ ਵੀ ਜੇ ਅੱਜ ਸਾਡੀ ਕੋਈ ਔਖੀ ਘੜੀ ਚੱਲ ਰਹੀ ਹੈ ਨਾ, ਤਾਂ ਉਸ ਘੜੀ ਨੇ ਵੀ ਗੁਜ਼ਰ ਜਾਣਾ। ਪਰ ਇਹ ਜ਼ਰੂਰ ਹੈ ਵੀ ਉਸ ਘੜੀ ਦੇ ਵਿੱਚ ਸਾਡੀ ਜਿਹੜੀ ਹੈ ਸਾਡਾ ਮਾਨਸਿਕ ਦਬਾਅ ਵੀ ਹੋ ਸਕਦਾ, ਸਾਡੇ 'ਚ ਮਾਨਸਿਕ ਅਸੀਂ ਝੱਲ ਰਹੇ ਹੁੰਦੇ ਹਾਂ ਕੁਛ ਨਾ ਕੁਛ, ਨਹੀਂ ਪ੍ਰੋਬਲਮਾਂ ਝੱਲ ਰਹੇ ਹੁੰਦੇ ਹਾਂ, ਸਮੱਸਿਆਵਾਂ ਝੱਲ ਰਹੇ ਹੁੰਦੇ ਹਾਂ। ਪਰ ਉੱਥੇ ਸਾਨੂੰ ਇੱਕੋ ਖਿਆਲ ਰੱਖਣਾ ਚਾਹੀਦਾ ਕਿ ਇਹ ਜਿਹੜੀ ਘੜੀ ਸਾਡੀ ਚੱਲ ਰਹੀ ਹੈ ਅੱਜ, ਇਹਨੇ ਵੀ ਗੁਜ਼ਰ ਜਾਣਾ। ਦੂਜੀ ਗੱਲ ਆ ਜੋ ਹੁਣ ਅਗਰ ਤੁਸੀਂ ਬਹੁਤ ਵਧੀਆ ਸਿਸਟਮ ਦੇ ਵਿੱਚ ਚੱਲ ਰਹੇ ਹੋ, ਸਭ ਕੁਝ ਦੇ ਵਿੱਚ ਚੱਲ ਰਹੇ ਹੋ, ਉੱਥੇ ਵੀ ਸਾਡਾ ਜਿਹੜਾ ਦਿਮਾਗ ਇੰਨਾ ਫਿਰ ਨਹੀਂ ਜਾਣਾ ਚਾਹੀਦਾ, ਇੰਨਾ ਦਿਮਾਗ ਤੇ ਨਾ ਚੜ੍ਹੇ ਸਾਡੇ ਉਹ ਗੱਲ ਕਿ ਅਸੀਂ ਹੰਕਾਰੀ ਪ੍ਰਵਿਰਤੀ ਦੇ ਹੋ ਜਾਈਏ। ਉੱਥੇ ਵੀ ਸਾਨੂੰ ਇਹ ਗੱਲ ਯਾਦ ਰੱਖਣੀ ਪਊਗੀ ਕਿ ਇਹ ਜਿਹੜੀ ਘੜੀ ਚੱਲ ਰਹੀ ਹੈ, ਇਹ ਵੀ ਗੁਜ਼ਰ ਜਾਣੀ ਹੈ। ਸੋ ਇਸ ਕਰਕੇ ਦੋਨੋਂ ਤਿੰਨੋਂ ਚੀਜ਼ਾਂ ਅਸੀਂ ਯਾਦ ਰੱਖਣੀਆਂ। ਇਹਦੇ ਵਿੱਚ ਨਾ ਅਸੀਂ ਚਾਰ ਪੁਆਇੰਟ ਕਲੀਅਰ ਕੀਤੇ ਆ, ਅਗਰ ਤੁਸੀਂ ਦੇਖਿਆ ਹੋਵੇ ਤਾਂ।
ਇੱਕ ਤਾਂ ਵਧੀਆ ਘੜੀ ਜਿਹਨੇ ਲਾਈ ਹੋਈ ਹੈ, ਉਹ ਬੰਦਾ ਮਤਲਬ ਉਹ ਉਹਨੂੰ ਅਫੋਰਡ ਕਰ ਸਕਦਾ ਹੈ। ਜਿਹਨੇ ਛੋਟੀ ਜਾਂ ਸਸਤੀ ਘੜੀ ਲਾਈ ਹੋਈ ਹੈ, ਉਹਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਘੜੀਆਂ ਤਾਂ ਸੇਮ ਟਾਈਮ ਦਿੰਦੀਆਂ, ਐਡੀ ਕੋਈ ਗੱਲ ਨਹੀਂ ਹੈ। ਤੇ ਤੀਜੀ ਗੱਲ ਆ ਗਈ ਆਪਣੀ, ਅਗਰ ਤੁਸੀਂ ਕਿਸੇ ਬਹੁਤ ਵਧੀਆ ਘੜੀ ਤੁਹਾਡੀ ਚੱਲ ਰਹੀ ਹੈ, ਸਮਾਂ ਤੁਹਾਡਾ ਬਹੁਤ ਵਧੀਆ ਚੱਲ ਰਿਹਾ, ਤਾਂ ਉੱਥੇ ਹੰਕਾਰ ਨਹੀਂ ਕਰਨਾ। ਤੇ ਅਗਰ ਤੁਹਾਡੇ ਕੋਲ ਤੁਹਾਡਾ ਮਾੜਾ ਸਮਾਂ ਚੱਲ ਰਿਹਾ, ਮਾੜੀ ਘੜੀ ਚੱਲ ਰਹੀ ਹੈ ਤੁਹਾਡੀ ਕੋਈ, ਤਾਂ ਉਹਦੇ ਵਿੱਚ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਇਹਨੇ ਵੀ ਗੁਜ਼ਰ ਹੀ ਜਾਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।